ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਬਾਈ ਅੱਜ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਅੱਜ ਤੁਸੀਂ ਤਾਂ ਸਾਰੇ ਕਿਸਾਨ ਭਰਾ ਤਕਰੀਬਨ ਜਿਹੜੇ ਕੰਮ ਵਾਲੇ ਹੋਣਗੇ, ਜਿਹਨੂੰ ਨਾ ਸਰਦਾ ਹੋਇਆ ਮੰਡੀ ਤੇ ਉਹ ਹੀ ਆਇਆ ਹੋਊਗਾ ਟਰੈਕਟਰ ਲੈਣ ਵੇਚਣ ਅੱਜ ਬਾਈ। ਅੱਜ ਕਿਉਂਕਿ ਵੋਟਾਂ ਦੀ ਗਿਣਤੀ ਹੋ ਰਹੀ ਹੈ, ਜਿਹੜੇ ਜਿੱਤ ਗਏ ਭਰਾ ਉਹਨਾਂ ਨੂੰ ਮੁਬਾਰਕਾਂ, ਜਿਹੜੇ ਕੋਈ ਪਿੱਛੇ ਰਹਿ ਗਏ ਉਹਨਾਂ ਨੂੰ ਕੋਈ ਗੱਲ ਨਹੀਂ, ਪ੍ਰਮਾਤਮਾ ਬਾਈ ਪੰਜ ਸਾਲ ਆਏ ਲੈ, ਅਗਲੀ ਵਾਰੀ ਪ੍ਰਮਾਤਮਾ ਕਿਰਪਾ ਕਰੇ ਉਹਨਾਂ ਨੂੰ ਵੀ ਜਿੱਤ ਮਿਲੇ। ਸਾਡੇ ਵੱਲੋਂ ਜਿੱਤੇ ਹੋਏ ਸਾਰੇ ਉਮੀਦਵਾਰਾਂ ਨੂੰ, ਕਿਸੇ ਵੀ ਪਾਰਟੀ ਨਾਲ ਕੋਈ ਰਿਲੇਟਡ ਆ, ਸਾਰਿਆਂ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ। ਅੱਜ ਟਰੈਕਟਰ ਮੰਡੀ ਤੇ ਗਾਹਕ ਵਧੀਆ ਹੈ, ਕਿਉਂਕਿ ਧੁੱਪ ਧੱਪ ਵਧੀਆ ਨਿਕਲੀ ਇਸ ਕਰਕੇ, ਕਿਉਂਕਿ ਹੁਣ ਬੰਦਾ ਫ੍ਰੀ ਜੇ ਹੋ ਗਏ ਲੋਕ ਵਿਆਹ ਸ਼ਾਦੀਆਂ ਤੋਂ ਤੋਂ ਪਹਿਲਾਂ ਵਿਆਹ ਸ਼ਾਦੀ ਵਾਲੇ ਚੱਲੀ ਜਾਂਦੇ ਸੀਗੇ। ਆਪਾਂ ਖੜੇ ਆ ਬਾਈ ਹਰਮਨ ਕੋਲੇ, ਸਾਡੇ ਮਾਮੇ ਦਾ ਬੇਟਾ ਵੀ ਹੈ ਹਰਮਨ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਹਰਮਨ, ਕਿਵੇਂ ਆ?
ਠੀਕ ਹੈ ਜੀ, ਵਧੀਆ।
ਤੂੰ ਵੀ ਮੈਨੂੰ ਠੰਡ ਹੀ ਮੰਨ ਗਿਆ ਸੀ, ਕਾਫੀ ਚਿਰਾਂ ਬਾਅਦ ਦਿਖਾਈ।
ਹਾਂ ਜੀ, ਥੋੜੇ ਬੁਖਾਰ ਹੋ ਗਿਆ ਸੀਗਾ।
ਨੇੜੇ ਹੋ ਕੇ ਦਿਖਾ ਬਾਈ ਬੰਦੇ ਨੂੰ, ਬੰਦਾ ਵਧੀਆ। ਕਿੰਨੇ ਟਰੈਕਟਰ ਲਾਇਆ ਮੰਡੀ?
ਟਰੈਕਟਰ ਆਪਾਂ ਤਿੰਨ ਲਿਆਂਦੇ ਸੀ ਅੱਜ ਬਾਈ, ਇੱਕ ਸੇਲ ਹੋ ਗਿਆ ਏਸੀ ਦੋ ਹਜ਼ਾਰ ਬਾਰਾਂ ਚਾਰ ਸੌ ਪੰਜਾਹ।
ਵਧਾਈਆਂ ਬਾਈ।
ਹਾਂ, ਤੇ ਦੋ ਆਪਣੇ ਕੋਲ ਰਹਿ ਗਏ ਆ, ਨੌ ਸੌ ਸੱਠ ਤੇ ਚੁਤਾਲੀ।
ਦੋ ਲੈ ਟਰੈਕਟਰ ਦਿਖਾਉਣ ਲੱਗਿਆ ਹਰਮਨ ਕੋਲੇ ਬਾਈ, ਮੈਨੂੰ ਲੱਗਦਾ ਪੂਰੀ ਮੰਡੀ 'ਚ ਇੱਕ ਅੱਧਾ ਟਰੈਕਟਰ ਹੋ ਸਕਦਾ ਹੈਗਾ, ਐ ਨਹੀਂ ਕਹਿੰਦੇ ਜਮਾ ਨਹੀਂ ਹੋ ਸਕਦਾ, ਇੱਕ ਅੱਧਾ ਟਰੈਕਟਰ ਹੋ ਸਕਦਾ ਹੈਗਾ ਜਿਹੜਾ ਹਰਮਨ ਕੋਲੇ ਟਰੈਕਟਰ ਹੈ। ਟਰੈਕਟਰ ਤੇ ਝਾਕ ਮਾਰੋ ਤੇ ਇਹਦਾ ਸਪੈਸ਼ਲ ਗਾਹਕ ਹੀ ਹੁੰਦਾ, ਤੇ ਜਿਹਨੂੰ ਇਹਦੇ ਬਾਰੇ ਗੁਣਾਂ ਦਾ ਪਤਾ ਬਾਈ, ਉਹ ਪਹਿਲੀ ਗੱਲ ਤਾਂ ਉਹ ਵੇਚਦਾ ਨਹੀਂਗਾ।
ਨੌ ਸੌ ਸੱਠ ਜੀ, ਸੱਠ ਐਚ ਪੀ ਚਾਹੀਏ।
ਹਾਂ, ਇਹ ਨਾ ਬਾਈ ਸਵਰਾਜ ਨੇ ਸੱਠ ਐਚ ਪੀ ਟਰੈਕਟਰ ਕੱਢਿਆ ਸੀਗਾ, ਸੈਂਟਰ ਗੇਅਰ 'ਚ ਹੈ, ਨੌ ਸੌ ਸੱਠ ਪੀਵੀ ਤੇਰਾਂ ਬਰਨਾਲੇ ਦਾ ਨੰਬਰ ਹੈ।
ਤੇਰਾਂ ਜੀ,
ਨੰਬਰ ਕਈ ਵਾਰੀ ਨੰਬਰ
ਸੰਗਰੂਰ ਦਾ ਨੰਬਰ ਆ ਜੀ। ਫਸਟ ਪਾਰਟੀ ਦਾ ਟਰੈਕਟਰ ਆ, ਚਾਰੇ ਟਾਇਰ ਬਾਈ ਨਾਲ ਦੇ ਇਹਦੇ।
ਅੱਛਾ,
ਐਮ ਆਰ ਐਫ ਸ਼ਕਤੀ ਲਾਈਫ ਦੇ ਆ ਜੀ।
ਜੀ।
ਇਕੱਤੀ ਸੌ ਤੇ ਚੌਦਾਂ ਘੰਟਾ ਚੱਲਿਆ, ਸਾਰਾ ਰੇਹ ਨਾਲ ਆਈ, ਬੰਪਰ ਤੋਂ ਲੈ ਕੇ ਹੁੱਕ ਤੱਕ, ਮਗਰਲੀ ਤੱਕ।
ਅੱਛਾ, ਟਾਇਰ ਨੂੰ ਨਾਲ ਦੇ ਨੇ।
ਨਾਲ ਦੇ ਟਾਇਰ ਆ ਜੀ, ਸਾਰਾ ਰੇਹ ਨਾਲ ਹੈ।
ਅੱਛਾ, ਮਗਰਾੜ ਮਰੂੜ ਵਿੱਚੋਂ ਚੈੱਕ ਕਰ ਲਓ। ਕਈ ਵਾਰੀ ਕੋਈ ਭਰਾ ਕਹਿੰਦਾ ਬਾਈ ਫੋਟੋਆਂ ਭੇਜੋ ਸਾਨੂੰ ਇਸ ਤਰ੍ਹਾਂ ਕਰਕੇ ਨਾ, ਵੀ ਅੱਜ ਚੰਗੀ ਦਾ ਟਰੈਕਟਰ ਤੁਹਾਨੂੰ ਇੱਕ ਦੋ ਟਰੈਕਟਰ ਦਿਖਾਉਣੇ ਬਾਈ ਦੇ ਸ਼ੌਂਕ ਨਾਲ ਦਿਖਾ ਦਾਂਗੇ, ਕੋਈ ਵੀਡੀਓ ਨਹੀਂ ਆਇਆ ਆਪਾਂ ਨੂੰ ਵੀ ਲੰਬੀ ਹੋਣ ਲੱਗੀ ਹੈ ਜਾਂ ਕਿਵੇਂ ਵੀ ਹੈ। ਪਿਓਰ ਸਤਾਰਾਂ ਦੀ ਮਾਰਕ ਹੈ ਟਰੈਕਟਰ ਤੇ, ਬਾਡੀ ਲਾਈਨ ਦਾ ਚੈੱਕ ਕਰੋ, ਪੂਰਾ ਚੰਗਾ ਟਰੈਕਟਰ ਆ ਆਉਂਦਾ ਸੈਂਟਰ ਗੇਅਰ। ਇਹਦੀ ਇੱਕ ਗੱਲ ਤੁਹਾਨੂੰ ਹੋਰ ਦੱਸ ਕੇ, ਇਹਦਾ ਨਾ ਜਿਹੜਾ ਬੈਕ ਗੇਅਰ ਇਸ ਤਰ੍ਹਾਂ ਨੂੰ ਐ ਹੇਠਾਂ ਪੈਂਦਾ, ਬਾਕੀ ਸਾਰੇ ਸਵਰਾਜ ਦੇ ਤਾਂ ਨੂੰ ਪੈਂਦਾ, ਜਿਹੜਾ ਬੈਕ ਗੇਅਰ ਇੱਥੇ ਪੈਂਦਾ ਨਾ। ਇਹ ਟੂ ਸਪੀਡ 'ਚ ਹੀ ਹੁੰਦਾ ਹਰਮਨ ਕਿ ਥ੍ਰੀ ਹੈ?
ਹਾਂ ਜੀ, ਇਹ ਟੂ ਸਪੀਡ ਚ ਆ ਜੀ।
ਟੂ ਸਪੀਡ 'ਚ ਟਰੈਕਟਰ, ਟਾਇਰ ਚਾਰਾਂ ਤੇ ਨਿਗਾਹ ਮਾਰ ਲਓ, ਚਾਰੇ ਟਾਇਰ ਨਾਲ ਦੇ ਆ। ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ?
ਇਕੱਤੀ ਸੌ ਤੇ ਚੌਦਾਂ ਘੰਟੇ ਚੱਲਿਆ ਜੀ, ਸੋਲਾਂ ਨੌ ਅਠਾਈ ਦੇ ਟਾਇਰ ਆ ਇਹਦੇ।
ਇਕੱਤੀ ਸੌ ਚੌਦਾਂ ਦਾ ਚੱਲਿਆ ਹੋਇਆ ਘੰਟਾ। ਇਹ ਡਰਾਈਵਰ ਬਾਈ
ਡਰਾਈਵਰ ਮਿਲ ਜੂ ਰੇ ਨਾਲ ਬਾਈ, ਇਹਨਾਂ ਦੂਜੇ ਟਰੈਕਟਰ ਤੇ ਚਲੀ ਗਈ ਜੀ।
ਤੇ ਛਤਰੀ,
ਛਤਰੀ ਮਿਲ ਜੂ ਕਨੋਪੀ ਵਾਲੀ ਜੀ।
ਕਨੋਪੀ ਵਾਲੀ ਛਤਰੀ ਤੁਸੀਂ ਦਿਓਗੇ ਪੱਕਾ ਨਾ?
ਹਾਂ ਹਾਂ ਹਾਂ, ਪੱਕਾ ਬਾਈ।
ਕੁਆੜ ਜਾਣਾ ਲਿਆ ਕੇ ਛੱਡਦੀ ਕਿਤੇ ਮੁੜ ਕੇ ਮੁੱਕਰ ਜੇ ਵੀਡੀਓ ਬਣੀ ਜਾਂਦੀ ਆ।
ਨਹੀਂ ਨਹੀਂ ਨਹੀਂ, ਨਵੀਂ ਯੂ ਵਾਲੀ, ਨਵੀਂ ਆਪਣਾ ਫਾਈਬਰ ਹੁੱਡ ਮਿਲੂਗਾ ਜੀ ਨਵਾਂ।
ਵਧੀਆ ਜੀ।
ਹਾਂ ਜੀ।
ਟਰੈਕਟਰ ਦੇ ਮਗਰਾੜਾ ਮਰੂੜਾ ਤੇ ਪਹਿਲਾਂ ਟਰੈਕਟਰ ਤੇ ਨਿਗਾਹ ਮਾਰ ਲਓ ਚੰਗੀ ਤਰ੍ਹਾਂ। ਹਰਮਨ ਇਹਦਾ ਮੁੱਲ ਦੀ ਗੱਲ ਕਰੀਏ, ਮੁੱਲ ਕੀ ਹੈ ਨਾ?
ਮੁੱਲ ਜੀ ਇਹਦਾ ਜਾਇਜ਼ ਜਿਹਾ ਮੁੱਲ ਹੀ ਕਰਦੇ ਆ ਆਪਾਂ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦਾ ਮੁੱਲ ਰੱਖਿਆ ਆਪਾਂ।
ਹਾਂ
ਸਤਾਰਾਂ ਮਾਡਲ ਦਾ ਅੱਠ ਸੌ ਪਚਵੰਜਾ ਦਾ ਰੇਟ ਰੱਖਿਆ ਬਈ ਆਪਾਂ।
ਠੀਕ ਹੈ,
ਸੱਠ ਐਚ ਪੀ ਕੈਟਾਗਰੀ ਚ ਹੈ, ਇੰਨਾ ਸਸਤਾ ਕੋਈ ਨਹੀਂ ਦਿੰਦਾ। ਆਪਾਂ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਦੇ ਦਾਂਗੇ। ਮੌਕੇ ਤੇ ਤੁਹਾਡਾ ਵੀਡੀਓ ਦੇਖ ਕੇ ਆਊ ਬੰਦਾ, ਮੌਕੇ ਤੇ ਹੋਰ ਮਾਨਤਾਨ ਕਰ ਦਿਆਂਗੇ।
ਹੋਰ ਮਾਨਦਾਨ ਹੋਈ। ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊ, ਤਿੰਨ ਲੱਖ ਰੁਪਏ ਦਾ ਲੋਨ ਟਰੈਕਟਰ ਤੇ ਮੈਂ ਕਰਾ ਦੂੰਗਾ ਮਿੱਤਰੋ। ਜੇ ਤੁਹਾਨੂੰ ਟਰੈਕਟਰ ਜੇ ਲੋਨ ਕਰਾ ਕੇ ਲੈਣਾ ਇਸ ਟਰੈਕਟਰ ਤੇ, ਬਾਕੀ ਤੁਸੀਂ ਡਾਊਨ ਪੇਮੈਂਟ ਕਰ ਦਿਓ। ਤਿੰਨ ਲੱਖ ਰੁਪਇਆ ਜਿਹੜਾ ਉਹ ਲੋਨ ਮੈਂ ਕਰਵਾ ਦੂੰਗਾ। ਟਰੈਕਟਰ ਦੇ ਨਟ ਨੋਟ ਸਾਰਾ ਕੁਝ ਨਾਲ ਦੇ ਨੇ, ਉਹਨਾਂ ਕੋਲ ਬਹੁਤ ਪਿਆ। ਆਹ ਦੇਖੋ, ਉਹ ਦੇਖੋ, ਇਹ ਟਰਬੋ ਹੁੰਦਾ ਬਈ, ਇਹ ਕਿੱਦਾਂ ਇਹ?
ਇਹ ਟਰਬੋ ਨਹੀਂ, ਇਹਦਾ ਕੋਈ ਹੋਰ ਸਿਸਟਮ ਕਰਿਆ ਹੋਇਆ ਹੈਗਾ ਧੂਏ ਦਾ ਇਹਨਾਂ ਨੇ, ਟਰਬੋ ਨਹੀਂ ਹੈਗਾ, ਨਾਨ ਟਰਬੋ ਆ ਜੀ।
ਅੱਛਾ, ਆਹ ਦੇਖੋ ਨਾ, ਕੰਪਨੀ ਦੀਆਂ ਪਰਚੀਆਂ ਜਿਹੀਆਂ ਹੁੰਦੀਆਂ ਜਿਹੜੀਆਂ ਲੱਗੀਆਂ ਹੋਈਆਂ, ਬੋਂਗੀ ਉਵੇਂ ਜਿਵੇਂ ਲੱਗੀ ਪਈ ਆ। ਨਵਾਂ ਟਰੈਕਟਰ ਹਨਾ।
ਹਾਂ ਜੀ, ਵਿੱਚੋਂ ਸਾਫ। ਇੰਜਨ ਗੇਅਰ ਦੀ ਵੀ ਆਪਣੀ ਗਾਰੰਟੀ ਹੈ ਬਈ, ਕੋਈ ਵੀ ਸੰਦ ਭਰਾ ਕੋਈ ਵੀ ਵਾਹ ਕੇ ਦੇਖ ਸਕਦਾ ਘਰੇ ਆਪਣੇ।
ਠੀਕ ਹੈ। ਅੱਗੇ ਆ ਜਾਂਦਾ ਸੱਤ ਸੌ ਚੁਤਾਲੀ। ਆਹ ਸੱਤ ਸੌ ਚੁਤਾਲੀ ਦੇ ਇੰਨੇ ਕੁ ਪੈਸਿਆਂ ਦੇ ਗਾਹਕ ਬਹੁਤ ਆ। ਦੋ ਹਜ਼ਾਰ ਤੇ ਨੌ ਮਾਡਲ ਵੀ ਹੈ,
ਦੋ ਹਜ਼ਾਰ ਨੌ ਮਾਡਲ ਹੈ ਜੀ, ਦਸ, ਹਾਂ ਜੀ, ਦਸ ਦੀ ਕਾਪੀ ਹੈਗੀ,
ਮਗਰਾਣਾ ਦੀ ਹੋਈ ਹੈ ਪੁਰਾਣੀ ਹੈ
ਸਾਰਾ ਰੇ ਨਾਲ ਆ ਜੀ।
ਹੈ ਬਾਈ। ਅੱਛਾ, ਛੇ ਜਰੀ ਜਾ ਜਾਂਦਾ ਬਾਈ ਇਹ,
ਚੱਲ। ਹਾਂ ਜੀ, ਛੇ ਜੀ,
ਛੇ ਜਰੀ ਜਾ ਜਾਂਦਾ ਇਹ ਹਰਮਨ, ਡਬਲ ਕਲੱਚ ਹੈ, ਛੇ ਜਰੀ ਟਰੈਕਟਰ।
ਇਹ ਛੇ ਜੀ ਦੀ ਚਾਹੀਏ। ਹਾਂ ਜੀ,
ਹਰਮਨ ਦਾ ਮੁੱਲ ਕਿੰਨਾ ਰੱਖਿਆ?
ਮੁੱਲ ਇਹਦਾ ਰੱਖਿਆ ਜੀ ਆਪਾਂ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਦੇ ਆਏ ਮੌਕੇ ਤੇ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ।
ਅੱਛਾ, ਦੋ ਲੱਖ
ਹਾਂ ਜੀ,
ਹਰਮਨ ਇਹਦਾ ਕਿੰਨੇ ਦਾ ਸੌਦਾ ਹੋਊਗਾ?
ਸੌਦਾ ਜੀ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਦੇ ਦਾਂਗੇ ਮੌਕੇ ਤੇ ਵੀਰੇ, ਬਾਕੀ ਹੋਰ ਵੀ ਮੌਕੇ ਤੇ ਹੋ ਜੂ ਮਾਨਤਾਨ।
ਤੇਰਾ ਫੋਨ ਨੰਬਰ ਤੇ ਐਡਰੈਸ। ਠੀਕ ਹੈ, ਤੇਰਾ ਫੋਨ ਨੰਬਰ ਤੇ ਐਡਰੈਸ।
ਪਿੰਡ ਆਪਣਾ ਬਠਿੰਡਾ ਮਾਨਸਾ ਰੋਡ ਤੇ ਭਾਈ ਬਖਤੌਰ ਹੈ ਜੀ। ਫੋਨ ਨੰਬਰ ਆਪਣਾ ਬਾਹਠ ਤਿੰਨ ਸੌ ਨੱਬੇ ਤਰੇਹਠ ਜ਼ੀਰੋ ਛਿਆਨਵੇਂ, ਤਿਹੱਤਰ ਚਾਰ ਚੁਹੱਤਰ ਤਰੇਹਠ ਜ਼ੀਰੋ ਛਿਆਨਵੇਂ, ਦੋ ਨੰਬਰ ਆ ਜੀ ਆਪਣੇ।
ਠੀਕ ਹੈ, ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜਿੱਥੋਂ ਸੌਦਾ ਹੋਈ ਜਾਂਦਾ, ਕਿਹੜੇ ਟਰੈਕਟਰ ਦਾ ਹੁੰਦਾ ਸੌਦਾ ਦਿਖਾਉਣਾ ਤੁਹਾਨੂੰ ਜਲਦੀ ਜਲਦੀ ਵੀਡੀਓ 'ਚ। ਕਿਹੜੇ ਟਰੈਕਟਰ ਦਾ ਹੁੰਦਾ?
ਵੇਚਣਾ ਵੇਚ ਲੈ, ਨਹੀਂ ਵੇਚਣਾ ਸੀ ਫੜਾ ਦਿੰਦਾ ਮੈਂ ਇਹਨੂੰ।
ਆ ਨਾ ਫੜਾ ਦੇ ਤਾਂ ਕੋਈ ਚੱਕਰ ਨਹੀਂ।
ਹਾਂ ਫਿਰ ਫਾਰਮ ਦਾ ਜੀ, ਫਾਰਮ ਆ ਲੈ ਇੱਕ ਲੱਖ ਦਸ ਦਾ ਹੋਊਗਾ
ਉਹ ਤੇਰੇ ਕਰ
ਨਹੀਂ ਨਹੀਂ ਨਹੀਂ, ਬਾਈਆਂ ਵਾਸਤੇ ਇੱਕ ਲੱਖ ਤੀਹ ਹਜ਼ਾਰ ਦਾ ਦੇਵਾਂਗੇ ਜੇ ਬਾਈਆਂ ਨੇ ਲਿਜਾਣਾਗਾ।
ਬਾਈ, ਭਰ ਦੇ ਬਾਈ, ਲਿਖ ਦੇ
ਸਹੀ ਨੇ ਸਾਰੇ, ਇੱਕ ਨੰਬਰ ਦੇਖ ਲਏ।
ਬੁਲਾ ਦੇ, ਬੁਲਾ ਦੇ, ਬੁਲਾ ਦੇ। ਨੰਬਰ ਸਹੀ ਹੋਣਗੇ ਜੀ। ਆ ਭਰਿਓ ਜੀ ਇੱਕ ਲੱਖ ਦਸ ਦਾ।
ਅਰੇ ਦੇਖੀ ਮੈਂ
ਨਹੀਂ ਨਹੀਂ ਹੁੰਦਾ, ਨਾ ਨਾ, ਇੱਕ ਦਸ ਦਾ, ਨਾ ਨਾ, ਉਹ ਨਾ ਨਾ, ਕੋਈ ਫਾਇਦਾ ਨਹੀਂ ਆਪਾਂ ਨੂੰ ਇੰਨੇ ਠੀਕ।
ਭਰ ਦੇ, ਪਰ ਹੋਊਗਾ, ਭਰਿਓ ਕੋਈ ਨਹੀਂ,
ਕੋਈ ਨਹੀਂ ਹੈ। ਚਲੋ ਵਧਾਈਆਂ। ਕਿੰਨਾ ਸੌਦਾ ਹੋ ਗਿਆ?
ਹੋਇਆ ਨਹੀਂ ਹਜੇ।
ਚੰਗੀ ਹੈ ਜੇ ਪਹਿਲਾਂ ਚੀਜ਼ ਦੱਸੋ, ਪੈਸੇ ਨਾ ਦੱਸ।
ਕੀ ਯਾਰ ਅਸੀਂ ਕਿਉਂ ਨਿੰਦ ਗਏ, ਕਿਉਂ ਨਿੰਦ ਗਏ, ਸਾਨੂੰ ਕੀ ਲੋੜ ਹੈ?
ਹਾਂ, ਜੇ ਚੀਜ਼ ਨੁਕਸ ਆ ਤਾਂ ਚੀਜ਼ ਕਹਿ ਵੀ ਆਹ ਚੀਜ਼ ਚ ਨੁਕਸ ਆ ਭਾਈ।
ਨਿੰਦ ਗਏ ਕਿਉਂ? ਹੁਣ ਹੁਣ ਤੂੰ ਬ- ਤੇਰੇ ਪੈਸੇ ਮੈਂ ਫੁੱਲ ਲਾ ਦੇ। ਇਹਨਾਂ ਨੇ ਪਚਵੰਜਾ ਲਾਏ, ਮੈਂ ਸੱਠ ਲਾ ਤਾ।
ਨਹੀਂ, ਮੈਨੂੰ ਪਚਵੰਜਾ ਪੈਂਦਾ ਨਹੀਂ ਆਪਾਂ, ਜੇ ਬਣਦਾ ਉਹ ਦਸ ਹਜ਼ਾਰ ਮਾੜਾ ਮੈਨੂੰ, ਮੈਂ ਤਾਂ ਭੱਜ ਕੇ ਖੁੱਲੇ ਜਾ ਹੈ।
ਬਾਈ ਦੇ ਦੋ ਟਰੈਕਟਰਾਂ ਦਾ ਸੌਦਾ ਚੱਲੀ ਜਾਂਦਾ। ਇੱਕ ਆ ਸਵਰਾਜ ਵਾਲੇ ਪੈਸੇ ਲਾਈ ਜਾਂਦੇ ਆ, ਉਧਰੋਂ ਆ ਇਹਦਾ ਸੌਦਾ ਹੁੰਦਾ ਹੈ। ਐਸ ਟਰੈਕਟਰ ਦੇ ਇੱਕ ਲੱਖ ਦਸ ਹਜ਼ਾਰ ਲਾ ਕੇ ਤੇ ਉਹ ਇੱਕ ਵੀਹ ਕਹਿੰਦਾ ਹੈਗਾ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲੇ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਮਹਿੰਗੇ ਸਸਤੇ ਟਰੈਕਟਰ ਤੁਸੀਂ ਦੱਸਣੇ। ਪੰਜ ਪੰਜਾਹ ਸੌਦਾ ਹੁੰਦਾ। ਧੰਨਵਾਦ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।